ਤਾਂ ਇਸ ਵੇਲੇ ਦੀ ਖਬਰ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਏ ਹਾਂ, ਜਿੱਥੇ ਅਰਸ਼ਦੀਪ ਨੂੰ ਕ੍ਰਿਕਟ ਖੇਡ ਦੇ ਦੌਰਾਨ ਜਿਹੜਾ ਆ ਉਹ ਟਰੋਲ ਕੀਤਾ ਗਿਆ ਸੀਗਾ ਪਾਕਿਸਤਾਨੀ ਸਾਬਕਾ ਕ੍ਰਿਕਟਰ ਦੇ ਵੱਲੋਂ। ਤਾਂ ਮਸਲਾ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਭਖ ਗਿਆ, ਜਿਸ ਦੇ ਬਾਅਦ ਹਰਭਜਨ ਭੱਜੀ ਵੀ ਜਿਹੜੇ ਆ ਉਹ ਉਹਨਾਂ ਵੱਲੋਂ ਲਾਪਾ ਕੀਤੀ ਗਈ ਆ ਪਾਕਿਸਤਾਨੀ ਸਾਬਕਾ ਕ੍ਰਿਕਟਰ ਦੀ। ਤਾਂ ਉਸ ਦੀ ਲਾਪਾ ਜਿਹੜੀ ਆ ਉਸ ਦੇ ਵੱਲੋਂ ਕੀਤੀ ਗਈ ਹੈ, ਕਿਉਂਕਿ ਮਜ਼ਾਕ ਕਰ ਦਿੱਤਾ ਸੀਗਾ ਚੱਲਦੇ ਮੈਚ ਦੇ ਦੌਰਾਨ। ਬੀਤੇ ਦਿਨ ਮੈਚ ਹੋਇਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਭਾਜੀ 12 ਵੱਜ ਗਏ, ਹੁਣ ਤਾਂ ਕੁਝ ਵੀ ਹੋ ਸਕਦਾ। ਉਸ ਤੋਂ ਬਾਅਦ ਹਰਭਜਨ ਭੱਜੀ ਦਾ ਪਾਰਾ ਚੜ ਗਿਆ, ਤਾਂ ਉਸਨੇ ਕਲਾਸ ਜਿਹੜੀ ਆ ਲਗਾ ਦਿੱਤੀ ਤੇ ਕਿਹਾ ਕਿ ਲੱਖ ਦੀ ਲਾਹਨਤ ਆ ਤੇਰੇ ਤੇ, ਇਹ ਕਮੈਂਟ ਕਰਨ ਤੋਂ ਪਹਿਲਾਂ ਸਿੱਖਾਂ ਦਾ ਇੱਕ ਵਾਰ ਇਤਿਹਾਸ ਪੜ੍ਹ ਲੈਂਦਾ ਕਿ ਸਿੱਖਾਂ ਦਾ ਇਤਿਹਾਸ ਜਿਹੜਾ ਕੀ ਰਿਹਾ ਆ, 12 ਕਦੋਂ ਜਿਹੜੇ ਆ ਵੱਜਦੇ ਸੀਗੇ। ਤਾਂ ਕਾਮਰਾਨ ਅਕਮਲ ਜਿਹੜਾ ਆ ਨਾਮ ਸੀ ਸਾਬਕਾ ਪਾਕਿਸਤਾਨੀ ਕ੍ਰਿਕਟਰ ਦਾ, ਤੇ ਹੁਣ ਕਮੈਂਟਰੀ ਕਰਦੇ ਨੇ। ਤਾਂ ਇੱਕ ਮੈਚ ਦੇ ਦੌਰਾਨ ਜਦੋਂ ਲਾਸਟ ਬੀਤੇ ਦਿਨ ਆਖਰੀ ਮੈਚ ਹੋਇਆ ਪਾਕਿਸਤਾਨ ਤੇ ਇੰਡੀਆ ਦਾ, ਉਸ ਦੌਰਾਨ ਉਸਨੇ ਜਦੋਂ ਲਾਸਟ ਦੇ ਵਿੱਚ ਜਿਹੜਾ ਆ ਪਾਕਿਸਤਾਨ ਨੂੰ ਜਿੱਤਣ ਦੇ ਲਈ 18 ਰਨਾਂ ਦੀ ਜਿਹੜੀ ਆ ਜ਼ਰੂਰਤ ਸੀਗੀ, ਜਿਸ ਦੇ ਬਾਅਦ ਅਰਸ਼ਦੀਪ ਕੋਲ ਆਖਰੀ ਜਿਹੜਾ ਆ ਓਵਰ ਸੀਗਾ, ਤਾਂ ਤੇਜ਼ ਗੇਂਦਬਾਜ਼ ਨੇ ਤਾਂ ਉਸ ਦੇ ਬਾਅਦ ਜਦੋਂ ਗੇਂਦਬਾਜ਼ੀ ਕਰਨ ਦੇ ਲਈ ਜਾਂਦੇ ਨੇ ਤਾਂ ਕਾਮਰਾਨ ਅਕਮਲ ਦੇ ਵੱਲੋਂ ਕਮੈਂਟ ਕਰ ਦਿੱਤਾ ਜਾਂਦਾ ਹੈ ਕਿ ਭਾਜੀ 12 ਵੱਜ ਗਏ, ਹੁਣ ਤਾਂ ਕੁਝ ਵੀ ਹੋ ਸਕਦਾ। ਤਾਂ ਖਿੜਖੜਾ ਕੇ ਹੱਸਿਆ ਵੀ ਸੀਗਾ, ਮਜ਼ਾਕੀਆ ਲਹਿਜੇ ਦੇ ਵਿੱਚ ਉਹਨਾਂ ਵੱਲੋਂ ਜਿਹੜਾ ਇਹ ਕਮੈਂਟ ਕੀਤਾ ਗਿਆ ਸੀਗਾ, ਜਿਸ ਦੇ ਬਾਅਦ ਹਰਭਜਨ ਭੱਜੀ ਨੇ ਜਿਹੜਾ ਆ ਟਵੀਟ ਕਰਦੇ ਹੋਏ ਲਾਹਨਤ ਵੀ ਪਾਈ ਕਿ ਲਾਹਨਤ ਆ ਤੇਰੇ ਤੇ ਕਿ ਤੈਨੂੰ ਸ਼ਰਮ ਕਰਨੀ ਚਾਹੀਦੀ ਸੀ ਅਜਿਹਾ ਕਮੈਂਟ ਕਰਨ ਦੇ ਵੇਲੇ, ਕਿਉਂਕਿ ਸਿੱਖਾਂ ਦੇ 12 ਵੱਜਣ ਦੇ ਨਾਲ ਇੱਕ ਤਕੜਾ ਇਤਿਹਾਸ ਜੁੜਿਆ, ਕਿਉਂਕਿ ਜਿਸ ਵੇਲੇ ਮਜਲੂਮ ਔਰਤਾਂ ਨੂੰ ਮੁਗਲ ਚੁੱਕ ਕੇ ਲੈ ਕੇ ਜਾਂਦੇ ਸੀਗੇ ਤਾਂ ਉਸ ਵੇਲੇ ਸਿੱਖ ਆਪਣੀ ਜਾਨ ਦੇ ਉੱਤੇ ਖੇਡ ਕੇ ਰਾਤ ਨੂੰ 12 ਵਜੇ ਇਹਨਾਂ ਬੀਬੀਆਂ ਨੂੰ ਬਚਾਉਂਦੇ ਸੀਗੇ ਤੇ ਘਰੋਂ ਘਰੀ ਪਹੁੰਚਾਉਂਦੇ ਸੀਗੇ। ਤਾਂ ਅਜਿਹਾ ਉਹਨਾਂ ਨੇ ਕਮੈਂਟ ਕੀਤਾ। ਉਹਨਾਂ ਨੇ ਕਿਹਾ ਕਿ ਇਹ ਇੰਨੀ ਜਿਹੜੀ ਆ ਇਸ ਤਰ੍ਹਾਂ ਦਾ ਕਮੈਂਟ ਕਰਨ ਤੋਂ ਪਹਿਲਾਂ ਇੱਕ ਵਾਰ ਸਿੱਖਾਂ ਦਾ ਇਤਿਹਾਸ ਪੜ੍ਹ ਲੈਂਦਾ। ਤਾਂ ਉਸ ਤੋਂ ਬਾਅਦ ਅਪਡੇਟ ਇਹ ਵੀ ਆਈ ਹੈ ਕਿ ਕਾਮਰਾਨ ਅਕਮਲ ਦੇ ਵੱਲੋਂ ਮਾਫੀ ਵੀ ਮੰਗੀ ਗਈ ਹੈ। ਉਹਨਾਂ ਨੇ ਕਿਹਾ ਕਿ ਮੈਨੂੰ ਆਪਣੀ ਟਿੱਪਣੀ ਦੇ ਉੱਤੇ ਪਛਤਾਵਾ ਕਿ ਮੈਂ ਅਜਿਹੀ ਟਿੱਪਣੀ ਕੀਤੀ ਆ, ਤਾਂ ਜਿਹੜੇ ਮੇਰੇ ਸ਼ਬਦ ਸੀਗੇ ਉਹ ਅਪਮਾਨਜਨਕ ਜਿਹੜੇ ਸ਼ਬਦ ਸੀਗੇ, ਉਹਨਾਂ ਨੇ ਵੀ ਜਿਹੜੇ ਆ ਟਵੀਟ ਕਰਕੇ ਮਾਫੀ ਮੰਗੀ ਗਈ ਆ। ਮੇਰਾ ਮਕਸਦ ਜਿਹੜਾ ਆ ਸਿੱਖ ਕੌਮ ਨੂੰ ਜਿਹੜਾ ਆ ਨੀਵਾਂ ਨਹੀਂ ਦਿਖਾਉਣਾ ਸੀਗਾ, ਠੇਸ ਪਹੁੰਚਾਉਣਾ ਨਹੀਂ ਸੀਗਾ। ਤਾਂ ਉਹਨਾਂ ਨੇ ਇਸ ਤਰ੍ਹਾਂ ਮਾਫੀ ਵੀ ਮੰਗੀ। ਉਹਨਾਂ ਨੇ ਕਿਹਾ ਕਿ ਮੈਂ ਹਰਭਜਨ ਸਿੰਘ ਤੇ ਪੂਰੀ ਸਿੱਖ ਕੌਮ ਤੋਂ ਮਾਫੀ ਮੰਗਦਾ ਆ। ਤਾਂ ਅਜਿਹਾ ਉਹਨਾਂ ਨੇ ਵੀ ਜਿਹੜੀ ਆ ਟਿੱਪਣੀ ਕੀਤੀ, ਅਜਿਹਾ ਮਾਫ ਕਰਨਾ, ਅਜਿਹਾ ਜਿਹੜਾ ਆ ਟਵੀਟ ਉਹਨਾਂ ਵੱਲੋਂ ਕੀਤਾ ਗਿਆ ਆ। ਤਾਂ ਕ੍ਰਿਕਟ ਦੇ ਦੌਰਾਨ ਮੈਚ ਚੱਲ ਰਿਹਾ ਸੀਗਾ, ਬੀਤੇ ਲਾਸਟ ਜਿਹੜਾ ਮੈਚ ਹੋਇਆ ਇੰਡੀਆ ਤੇ ਪਾਕਿਸਤਾਨ ਦਾ, ਉਸ ਦੇ ਵਿੱਚ ਜਿਹੜੀ ਆ ਤਕੜੀ ਪਰਫਾਰਮੈਂਸ ਜਿਹੜੀ ਇੰਡੀਆ ਨੇ ਵੀ ਦਿਖਾਈ ਹੈ। ਤਾਂ ਪਾਕਿਸਤਾਨ ਜਦੋਂ ਬੈਟਿੰਗ ਕਰ ਰਿਹਾ ਸੀਗਾ ਤਾਂ ਉਸ ਨੂੰ ਜਿੱਤਣ ਦੇ ਲਈ ਤਕਰੀਬਨ 119 ਰਨਾਂ ਦੀ ਜਿਹੜੀ ਆ ਸਕੋਰਾਂ ਦੀ ਜ਼ਰੂਰਤ ਸੀਗੀ। ਤਾਂ ਉੱਥੇ ਹੀ ਆਖਰੀ ਓਵਰ ਭਾਰਤ ਦੇ ਜਿਹੜੇ ਆ ਤੇਜ਼ ਗੇਂਦਬਾਜ਼ ਅਰਸ਼ਦੀਪ ਸਿੰਘ ਨੂੰ ਦਿੱਤਾ ਜਾਂਦਾ ਹੈ, ਤੇ ਜਦੋਂ ਅਰਸ਼ਦੀਪ ਸਿੰਘ ਜਿਹੜਾ ਗਰਾਊਂਡ ਦੇ ਵਿੱਚ ਗੇਂਦਬਾਜ਼ੀ ਕਰਨ ਦੇ ਲਈ ਜਾਂਦੇ ਆ ਤਾਂ ਉੱਥੇ ਹੀ ਇੱਕ ਪਾਕਿਸਤਾਨੀ ਨਿਊਜ਼ ਚੈਨਲ ਦੇ ਉੱਤੇ ਕਮੈਂਟਰੀ ਕਰ ਰਹੇ ਹੁੰਦੇ ਨੇ ਕਾਮਰਾਨ। ਤਾਂ ਉਸ ਤੋਂ ਬਾਅਦ ਉਹਨਾਂ ਵੱਲੋਂ ਬਿਆਨ ਦਿੱਤਾ ਜਾਂਦਾ, ਉਸ ਵੱਲੋਂ ਟਰੋਲ ਕਰਦੇ ਹੋਏ ਕਿਹਾ ਜਾਂਦਾ ਕਿ ਭਾਜੀ 12 ਵੱਜ ਗਿਆ, ਹੁਣ ਤਾਂ ਕੁਝ ਵੀ ਹੋ ਸਕਦਾ। ਤਾਂ ਅਰਸ਼ਦੀਪ ਨੂੰ ਜਦੋਂ ਟਰੋਲ ਕੀਤਾ ਜਾਂਦਾ ਉਸ ਤੋਂ ਬਾਅਦ ਜਿਹੜਾ ਆ ਫਿਰ ਹਰਭਜਨ ਭੱਜੀ ਦਾ ਪਾਰਾ ਚੜ੍ਹ ਜਾਂਦਾ, ਤਾਂ ਉਸ ਤੋਂ ਬਾਅਦ ਕਲਾਸ ਜਿਹੜੀ ਆ ਲਗਾਉਂਦੇ ਹੋਏ ਨਜ਼ਰ ਆਉਂਦੇ। ਤਾਂ ਟਵੀਟ ਕੀਤਾ ਉਹਨਾਂ ਨੇ ਵੀ, ਟਵੀਟ ਕਰਦੇ ਉਹਨਾਂ ਨੇ ਕਿਹਾ ਕਿ ਲੱਖ ਦੀ ਲਾਹਨਤ ਤਾਂ ਤੇਰੇ ਤੇ, ਤਾਂ ਅਜਿਹਾ ਜਿਹੜਾ ਟਵੀਟ ਕੀਤਾ ਜਾਂਦਾ ਹੈ ਤੇ ਸਿੱਧੇ ਤੌਰ ਤੇ ਕਿਹਾ ਜਾਂਦਾ ਕਿ ਸਿੱਖਾਂ ਦੇ 12 ਕਦੋਂ ਵੱਜਦੇ ਨੇ ਜਾਂ ਸਿੱਖਾਂ ਦਾ 12 ਵੱਜਣ ਨਾਲ ਕੀ ਸੰਬੰਧ ਹੈ, ਇਸ ਬਾਰੇ ਸਿੱਖ ਇਤਿਹਾਸ ਤੈਨੂੰ ਪੜ੍ਹ ਲੈਣਾ ਚਾਹੀਦਾ ਆ। ਮਜ਼ਲੂਮ ਔਰਤਾਂ ਨੂੰ ਜਦੋਂ ਮੁਗਲ ਚੁੱਕ ਕੇ ਲੈ ਕੇ ਜਾਂਦੇ ਸੀਗੇ ਤਾਂ ਉਸ ਵੇਲੇ ਜਿਹੜੇ ਨਿਹੰਗ ਸਿੰਘ ਸੀ ਜਾਂ ਜਿਹੜੇ ਸਿੱਖ ਸੀਗੇ ਜੰਗਲਾਂ ਵਿੱਚ ਰਹਿ ਰਹੇ ਹੁੰਦੇ ਨੇ, ਤਾਂ ਜਿਹੜੇ ਹੁਕਮਰਾਨ ਆਉਂਦੇ ਹੁੰਦੇ ਸੀਗੇ ਲੁੱਟਣ ਲਈ, ਲੁਟੇਰੇ ਆਉਂਦੇ ਸੀਗੇ, ਉਹਨਾਂ ਕੋਲੋਂ ਮਜ਼ਲੂਮ ਔਰਤਾਂ ਨੂੰ ਬਚਾ ਕੇ ਉਹਨਾਂ ਦੇ ਘਰੋਂ ਘਰੀ ਪਹੁੰਚਾਉਂਦੇ ਸੀਗੇ। ਤਾਂ ਅਜਿਹਾ ਕਹਿ ਕੇ ਉਹਨਾਂ ਨੇ ਕਿਹਾ ਕਿ ਸਿੱਖ ਇਤਿਹਾਸ ਬਾਰੇ ਤੈਨੂੰ ਜਾਣਕਾਰੀ ਜਿਹੜੀ ਹੈ ਰੱਖਣੀ ਚਾਹੀਦੀ ਹੈ, ਅਜਿਹਾ ਬਿਆਨ ਨਹੀਂ ਦੇਣਾ ਚਾਹੀਦਾ ਸੀਗਾ। ਤਾਂ ਉਸਦੇ ਦੂਸਰੇ ਪੱਖ ਦੇ ਵਿੱਚ ਕਾਮਰਾਨ ਅਕਮਲ ਨੇ ਵੀ ਮਾਫੀ ਮੰਗੀ ਹੈ, ਤਾਂ ਉਸਨੇ ਕਿਹਾ ਕਿ ਮੇਰੇ ਕੋਲ ਜਿਹੜਾ ਹੈ ਮੈਂ ਇਸ ਗੱਲ ਦਾ ਪਛਤਾਵਾ ਕਰਦਾ ਕਿ ਅਜਿਹੀ ਟਿੱਪਣੀ ਕੀਤੀ ਹੈ, ਮੇਰਾ ਮਕਸਦ ਸਿੱਖ ਕੌਮ ਨੂੰ ਠੇਸ ਪਹੁੰਚਾਉਣਾ ਨਹੀਂ ਸੀਗਾ, ਤਾਂ ਮੈਂ ਹਰਭਜਨ ਸਿੰਘ ਭੱਜੀ ਤੇ ਪੂਰੀ ਸਿੱਖ ਕੌਮ ਤੋਂ ਮਾਫੀ ਮੰਗਦਾ। ਮੇਰੇ ਸ਼ਬਦ ਜਿਹੜੇ ਅਪਮਾਨਜਨਕ ਸ਼ਬਦ ਸੀਗੇ, ਤਾਂ ਮੈਨੂੰ ਅਜਿਹਾ ਜਿਹੜੇ ਸ਼ਬਦ ਨਹੀਂ ਬੋਲਣੇ ਚਾਹੀਦੇ ਸੀਗੇ। ਮੈਂ ਸਿੱਖ ਕੌਮ ਦੇ ਲਈ ਮੇਰੇ ਦਿਲ ਦੇ ਵਿੱਚ ਹਮੇਸ਼ਾ ਪਿਆਰ ਹੈ, ਇੱਜ਼ਤ ਆ ਤੇ ਉਹ ਹਮੇਸ਼ਾ ਰਹੂਗੀ।